ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਜਿਹੜੀ ਇਜ਼ਰਾਈਲ ਤੇ ਈਰਾਨ ਦੇ ਵਿੱਚ ਵਾਰ ਹੈ, ਉਹ ਕੀ ਸੰਦੇਸ਼ਾ ਦੇ ਰਹੀ ਹੈ। ਅਮਰੀਕਾ ਨੇ ਜਿਹੜਾ ਨਿਊਕਲੀਅਰ ਬੰਬ ਬਣਾਇਆ ਤੇ ਅਮਰੀਕਾ ਕਹਿੰਦਾ ਹੈ ਵੀ ਕਿਸੇ ਨੂੰ ਵੀ ਅਸੀਂ ਇਹ ਵੈਪਨ ਰੱਖਣ ਦਾ ਅਧਿਕਾਰ ਨਹੀਂ ਦੇ ਸਕਦੇ, ਕਿਉਂਕਿ ਮਨੁੱਖਤਾ ਨੂੰ ਇਹਦੇ ਤੋਂ ਖਤਰਾ ਹੈ। ਤੇ ਆਪ ਅਜੇ ਤੱਕ ਦੁਨੀਆ 'ਚ ਜੇ ਕਿਤੇ ਬੰਬ ਸਿੱਟਿਆ ਤਾਂ ਇਹਨਾਂ ਨੇ, ਅਮਰੀਕਨਾਂ ਨੇ ਹੀ ਸਿੱਟਿਆ। ਇਹ ਆਪ ਬਦਮਾਸ਼ੀ ਕਰਦੇ ਨੇ, ਆਪ ਹਿਊਮੈਨਿਟੀ ਦੇ ਅਗੇਂਸਟ ਕੰਮ ਕਰ ਰਹੇ ਨੇ। ਤੇ ਜਦ ਇਹਨਾਂ ਨੇ ਕਿਸੇ ਨਾ ਕਿਸੇ ਦੀ ਰਜ਼ਾਈਮ ਚੇਂਜ ਕਰਨੀ ਹੁੰਦੀ ਹੈ, ਉਦੋਂ ਇਹ ਗੱਲ ਕਰਦੇ ਨੇ। ਆਪਾਂ ਨੂੰ ਇਰਾਕ ਦਾ ਸਮਾਂ ਯਾਦ ਕਰ ਲਓ, ਜਦ ਸਦਾਮ ਹੁਸੈਨ ਨੂੰ ਇਹਨਾਂ ਨੇ ਵੈਪਨਸ ਆਫ ਮਾਸ ਡਿਸਟਰਕਸ਼ਨ ਦੇ ਪਿੱਛੇ ਉਹਨੂੰ ਦੇਖ ਲਓ ਕੱਢ ਕੇ ਫਾਂਸੀ ਤੇ ਵੀ ਚੜ੍ਹਾਤਾ, ਪਰ ਉੱਥੋਂ ਕੁਝ ਨਹੀਂ ਮਿਲਿਆ। ਪਰ ਜੇ ਦੇਖਿਆ ਜਾਵੇ, ਦੁਨੀਆ 'ਚ ਜਿੰਨੇ ਇਨਸਾਨਾਂ ਨੂੰ ਇਹ ਅਮਰੀਕਨ ਮਾਰ ਰਹੇ ਨੇ, ਓਨਾ ਕੋਈ ਨਹੀਂ ਮਾਰਦਾ। ਜਿਹੜੀ ਅੱਗੇ ਕਹਿ ਲਓ ਜਿੰਨੀ ਰਜ਼ਾਈਮ ਹੈ, ਉਹਨੂੰ ਇਹ ਆਪਣੇ ਥੱਲੇ ਰੱਖਣਾ ਚਾਹੁੰਦੇ ਨੇ। ਹੁਣ ਜਿਹੜੀ ਮੁਸਲਿਮ ਆਬਾਦੀ ਹੈ, ਉਹਨਾਂ ਨੂੰ ਇੰਡੀਪੈਂਡੈਂਟ ਨਹੀਂ ਹੋਣ ਦੇਣਾ ਚਾਹ ਰਹੇ। ਜਿਹੜਾ ਰੂਟ ਨੇ, ਉਹ ਇਹਨਾਂ ਦੇ ਕਬਜ਼ੇ ਥੱਲੇ ਨੇ। ਜਦ ਵੀ ਮਨੁੱਖਤਾ ਤੇ ਅੱਤਿਆਚਾਰ ਹੁੰਦਾ ਹੈ, ਉਦੋਂ ਉਦੋਂ ਇੱਕ ਪਲਟਾ ਆਉਂਦਾ ਹੈ। ਚਾਹੇ ਤੁਸੀਂ ਦੇਖ ਲਓ, ਮੁਗਲਾਂ ਦੇ ਦੇਖ ਲਓ, ਇਹ ਜਿਹੜੇ ਤੁਰਕੀਆਂ ਦੇ ਦੇਖ ਲਓ, ਹੋਰ ਜਿੰਨੀਆਂ ਵੀ ਸਿਵਲਾਈਜੇਸ਼ਨਸ ਹੋਈਆਂ ਨੇ, ਉਹ ਮਰੀਆਂ ਕਿਉਂ ਨੇ? ਜਦ ਉਹਨਾਂ ਨੇ ਅੱਤਿਆਚਾਰ ਕਰਨਾ ਸ਼ੁਰੂ ਕਰਤਾ ਤੇ ਨੇਚਰ ਫਿਰ ਆਪਦਾ ਇੱਕ ਸਰਕਲ ਦਿੰਦੀ ਹੈ, ਤੇ ਉਹ ਸਰਕਲ ਮੇਰੇ ਖਿਆਲ ਚ ਆਉਣ ਨੂੰ ਹੁਣ ਤਿਆਰ ਹੈ। ਟਰੰਪ ਇੱਕ ਜਿਵੇਂ ਭੂਸਰਿਆ ਹੋਇਆ ਸਾਹਣ ਛੱਡਿਆ ਹੁੰਦਾ, ਉਵੇਂ ਜਿਹਦੇ ਮਰਜ਼ੀ ਸਿੰਗ ਮਾਰਤਾ, ਜਿਹਨੂੰ ਮਰਜ਼ੀ ਫੁੰਕਾਰਾ ਮਾਰਤਾ, ਉਵੇਂ ਫਿਰਦਾ ਹੈ, ਥਾਪੀਆਂ ਮਾਰਦਾ। ਸਾਰੀ ਦੁਨੀਆ 'ਚ ਕੋਈ ਗੱਲ ਹੁੰਦੀ ਹੈ, ਭੰਗੜੇ ਪਾਉਂਦਾ ਹੈ। ਫਿਰ ਜੇ ਕੋਈ ਗੱਲ ਵੀ ਕਹਿੰਦਾ ਤਾਂ ਪੈਸੇ ਦੇ ਮਾਮਲੇ 'ਚ ਵੀ, ਵੀ ਸਾਡੇ ਨਾਲ ਆ ਕੇ ਟੇਬਲ ਤੇ ਗੱਲ ਕਰੋ, ਤੇ ਉਹਨਾਂ ਦੇ ਜਿੰਨੇ ਵੀ ਅਰਥ ਰਿਸੋਰਸਸ ਨੇ, ਉਹਨਾਂ ਦੇ 70% ਤੱਕ ਸਾਈਨ ਕਰਕੇ ਲੈ ਜਾਂਦਾ। ਕੀ ਇਹ ਬਦਮਾਸ਼ੀ ਨਹੀਂ ਇਹਨਾਂ ਦੀ? ਤੇ ਇੰਡੀਆ ਦਾ ਜਿਹੜਾ ਸਟੈਂਡ ਸੀ, ਜਿਹੜਾ ਮਹਾਤਮਾ ਗਾਂਧੀ ਦਾ ਦੇਸ਼ ਜਿਹੜਾ ਮਜ਼ਲੂਮਾਂ ਨਾਲ ਖੜਦਾ ਰਿਹਾ, ਇਹ ਆਪਦੇ ਦੇਸ਼ 'ਚ ਵੀ ਹੋਰ ਰਿਲੀਜਨਸ ਤੇ ਅੱਤਿਆਚਾਰ ਤੇ ਪਹਿਲਾਂ ਜਿਹੜਾ ਪੈਲਸਤੀਨ ਦੇ ਨਾਲ ਖੜਦਾ ਸੀ, ਹੁਣ ਇਜ਼ਰਾਈਲ ਨਾਲ ਆਪਦੇ ਆਪ ਨੂੰ ਐਸੋਸੀਏਟ ਕਰ ਰਿਹਾ। ਇਹ ਗਲਤ ਗੱਲ ਹੈ। ਆਪਾਂ ਨੂੰ ਹਮੇਸ਼ਾ ਹੀ ਮਜ਼ਲੂਮਾਂ ਦੇ ਨਾਲ ਖੜਨਾ ਚਾਹੀਦਾ ਹੈ। ਇਹੀ ਫਰਕ ਹੈ ਪਹਿਲਾਂ ਜਿੰਨਾ ਜਿਹੜਾ ਨਾਰਥ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਸੀਗਾ ਉਹਦਾ ਤੇ ਗੁਜਰਾਤ ਮਾਡਲ ਦਾ। ਗੁਜਰਾਤ ਮਾਡਲ ਵਪਾਰੀ ਮਾਡਲ ਹੈ, ਜਿੱਧਰ ਫਾਇਦਾ ਹੁੰਦਾ ਉੱਧਰ ਹੁੰਦੇ ਨੇ। ਜਿਹੜਾ ਸਾਡਾ ਨਾਰਥ ਮਾਡਲ ਹੈ ਜਾਂ ਪੰਜਾਬ ਮਾਡਲ ਹੈ, ਇਹ ਮਜ਼ਲੂਮਾਂ ਦੀ ਰੱਖਿਆ ਲਈ ਮਜ਼ਲੂਮਾਂ ਨਾਲ ਖੜਦਾ ਹੈ।
ਤੇ ਇਹੀ ਬੇਸਿਕ ਜਿਹੜਾ ਵਰਲਡ 'ਚ ਹੁਣ ਜੀਓਪੋਲਿਟਿਕਸ ਹੈ। ਜਦ ਆਪਾਂ ਨੂੰ ਲੋੜ ਪਈ, ਆਪਾਂ ਇੰਡੀਪੈਂਡੈਂਟ ਖੜ੍ਹੇ ਸੀ ਤਾਂ ਆਪਣੇ ਨੂੰ ਲੋੜ ਪਈ, ਅਮਰੀਕਾ ਜਦ ਆਪਣੇ ਤੇ ਅਟੈਕ ਕਰਨ ਲੱਗਿਆ, ਰਸ਼ੀਆ ਆਪਣੇ ਨਾਲ ਆਇਆ ਸੀ। ਤੇ ਹੁਣ ਜੇ ਆਪਾਂ ਅਮਰੀਕਾ ਤੇ ਇਜ਼ਰਾਈਲ ਦੇ ਪਿੱਠੂ ਬਣ ਕੇ ਚੱਲਾਂਗੇ ਤਾਂ ਰਸ਼ੀਆ ਤਾਂ ਆਪਣੇ ਨਾਲ ਨਹੀਂ ਆਊ, ਪਰ ਜੇ ਰਸ਼ੀਆ ਅਟੈਕ ਤੇ ਆ ਗਿਆ, ਅਮਰੀਕਨਾਂ ਤੇ ਭਰੋਸਾ ਕਰ ਸਕਦੇ ਹੋ ਤੁਸੀਂ? ਜਿਹੜਾ ਹੁਣ ਮੌਕੇ ਤੇ ਪ੍ਰੈਜ਼ੀਡੈਂਟ ਹੈ, ਉਹਦਾ ਤਾਂ ਇੱਕ ਪੈਸੇ ਦਾ ਵੀ ਭਰੋਸਾ ਨਹੀਂ ਕਰਿਆ ਜਾ ਸਕਦਾ। ਉਹਦੇ ਜਿੰਨੇ ਬੰਦੇ ਨੇ, ਉਹ ਵੀ ਉਹਦਾ ਭਰੋਸਾ ਨਹੀਂ ਕਰ ਰਹੇ। ਮੈਂ ਜਦ ਟਰੰਪ ਆਇਆ ਸੀ, ਉਦੋਂ ਹੀ ਪਾਲਿਸੀਆਂ ਆਈਆਂ ਸੀ, ਮੈਂ ਉਦੋਂ ਤੋਂ ਕਹਿ ਰਿਹਾ ਵੀ ਇਹ ਬੰਦਾ ਅਮਰੀਕਾ ਨੂੰ ਡੁਬੋਊਗਾ। ਤੇ ਹੁਣ ਅਮਰੀਕਨਸ ਵੀ ਫੀਲ ਕਰਨ ਲੱਗ ਗਏ ਵੀ ਇਹ ਸਾਡੇ ਦੇਸ਼ ਲਈ ਠੀਕ ਨਹੀਂ ਹੈ, ਤੇ ਉਹਦੇ ਅਗੇਂਸਟ ਉੱਥੇ ਪ੍ਰੋਟੈਸਟਸ ਹੋ ਰਹੀਆਂ ਨੇ। ਤੇ ਜੇ ਗਲਤ ਨੂੰ ਗਲਤ ਨਾ ਕਹੋ, ਇਹ ਵੀ ਇੱਕ ਤਰੀਕੇ ਨਾਲ ਜ਼ੁਲਮ ਦੀ ਕਹਿ ਲਓ ਨਾਲ ਖੜ੍ਹਨ ਵਾਲੀ ਗੱਲ ਹੁੰਦੀ ਹੈ। ਅਸੀਂ ਜ਼ੁਲਮੀ ਨੂੰ ਜ਼ੁਲਮੀ ਕਹਿਣਾ ਸਿੱਖਾਂ ਦਾ ਇਹ ਫਰਜ਼ ਬਣਦਾ। ਇਸ ਕਰਕੇ ਜਿਹੜਾ ਟਰੰਪ ਹੈ, ਟਰੰਪ ਇਸ ਵੇਲੇ ਸਾਰੀ ਦੁਨੀਆ ਲਈ ਖਤਰਾ ਬਣਿਆ ਹੋਇਆ। ਇਸ ਬੰਦੇ ਦਾ ਕੋਈ ਪਤਾ ਨਹੀਂ ਕਿੰਨੇ ਬੰਦੇ ਕਿੱਥੇ ਮਰਾ ਦੇਵੇ। ਤੇ ਜਿਹੜੇ ਬੰਦਿਆਂ ਨੇ ਇਹਨਾਂ ਦਾ ਨੁਕਸਾਨ ਕਰਿਆ ਸੀ, ਉੱਥੇ ਤੁਸੀਂ ਦੇਖ ਲਓ, ਇਹ ਹੱਥ ਮਿਲਾ ਕੇ ਜਿਹੜਾ ਤਾਲਿਬਾਨੀ ਸੀ, ਉਹਨਾਂ ਨੂੰ ਰਜ਼ਾਈਮ ਸੰਭਾਲ ਕੇ ਆਪ ਉੱਥੋਂ ਭੱਜਿਆ ਹੈ। ਇਹਨਾਂ ਦਾ ਕੋਈ ਇਹ ਨਹੀਂ ਗਾ ਵੀ ਅਸੀਂ ਹਿਊਮਨ ਰਾਈਟਸ ਲਈ ਕੰਮ ਕਰਨਾ। ਜਿੰਨੀਆਂ ਵੀ ਇਹਨਾਂ ਦੀਆਂ ਵਰਲਡ ਲੈਵਲ ਤੇ ਏਜੰਸੀਆਂ ਬਣਾਈਆਂ ਨੇ, ਉਹ ਸਾਰੀਆਂ ਅਮਰੀਕਨਾਂ ਦਾ ਦਬਦਬਾ ਬਣਾਉਣ ਲਈ ਸਾਰੀ ਵਰਲਡ 'ਚ ਕੰਮ ਕਰ ਰਹੀਆਂ ਨੇ। ਇਹ ਗਲਤ ਹੈ। ਮੈਨਕਾਈਂਡ ਨੂੰ ਇੰਡੀਪੈਂਡੈਂਟਲੀ ਗਰੋ ਕਰਨ ਦੇਣਾ ਚਾਹੀਦਾ। ਕਿਤੇ ਨਸ਼ੇ ਸਿੱਟ ਕੇ, ਕਿਤੇ ਕੋਵਿਡ ਸਿੱਟ ਕੇ, ਕਿਤੇ ਕੋਈ ਚੀਜ਼ ਇਹੋ ਜਿਹੀ ਦੇ ਕੇ ਮਨੁੱਖਤਾ ਦਾ ਘਾਣ ਨਹੀਂ ਕਰਨਾ ਚਾਹੀਦਾ। ਇਹਨਾਂ ਨੂੰ ਮਹਾਰਾਜ ਮੱਤ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ